ਬਲਾਕ ਰੁੜਕਾ ਕਲਾਂ ਦੇ 15 ਜ਼ੋਨਾਂ ਵਿੱਚ ਹੋ ਰਹੀਆਂ ਬਲਾਕ ਸੰਮਤੀ ਦੀਆਂ ਚੋਣਾਂ 'ਚ ਅੱਜ 56 ਉਮੀਦਵਾਰਾਂ ਵਿੱਚੋਂ ਪੰਜ ਉਮੀਦਵਾਰਾਂ ਨੇ ਆਪਣੇ ਨਾਮਜ਼ਦਗੀ ਪੱਤਰ ਵਾਪਸ ਲਏ ਹਨ ਅਤੇ ਹੁਣ ਕੁੱਲ 51 ਉਮੀਦਵਾਰ ਚੋਣ ਮੈਦਾਨ ਵਿੱਚ ਨਿੱਤਰੇ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਿਟਰਨਿੰਗ ਅਫਸਰ ਰਣਵੀਰ ਸਿੰਘ ਨੇ ਦੱਸਿਆ ਕਿ ਬੁੰਡਾਲਾ ਬਲਾਕ ਸੰਮਤੀ ਤੋਂ ਆਮ ਆਦਮੀ ਪਾਰਟੀ ਦੇ ਦੋ ਨਾਮਜ਼ਦਗੀ ਪੱਤਰ ਵਾਪਸ ਲਏ ਗਏ ਹਨ, ਜਿਨ੍ਹਾਂ ਵਿੱਚ ਅਜਮੇਰ ਸਿੰਘ ਅਤੇ ਮਨਿੰਦਰਜੀਤ ਸਿੰਘ। ਇਸੇ ਤਰ੍ਹਾਂ ਰੁੜਕਾ ਕਲਾਂ ਤੋਂ ਆਜ਼ਾਦ ਤੌਰ ਤੇ ਪੇਪਰ ਦਾਖਲ ਕਰਨ ਵਾਲੇ ਮਨਜੀਤ ਕੌਰ, ਪਾਸਲਾ ਤੋਂ ਆਜ਼ਾਦ ਤੌਰ ਤੇ ਪੇਪਰ ਦਾਖਲ ਕਰਨ ਵਾਲੀ ਸੰਦੀਪ ਕੌਰ ਅਤੇ ਢੰਡਾ ਪਿੰਡ ਆਜ਼ਾਦ ਤੌਰ ਤੇ ਪੇਪਰ ਦਾਖਲ ਕਰਨ ਵਾਲੇ ਰਮੇਸ਼ ਕੁਮਾਰੀ ਨੇ ਪੇਪਰ ਵਾਪਸ ਲਏ ਹਨ। ਇੱਥੇ ਹੈਰਾਨੀ ਵਾਲੀ ਗੱਲ ਤਾਂ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਰੁੜਕਾ ਕਲਾਂ ਦੇ ਬਲਾਕ ਸੰਮਤੀ ਦੇ 15 ਜ਼ੋਨਾਂ ਵਿੱਚੋਂ ਸੱਤਾਧਾਰੀ ਪਾਰਟੀ ਵੱਲੋਂ ਪਾਸਲਾ ਤੋਂ ਬਾਅਦ ਬੁੰਡਾਲਾ ਤੋਂ ਵੀ ਝਟਕਾ ਲੱਗਾ ਹੈ। ਇਸ ਜ਼ੋਨ 'ਚੋਂ ਵੀ ਪਾਰਟੀ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਲੇ ਦੋਨੋਂ ਹੀ ਉਮੀਦਵਾਰਾਂ ਨੇ ਆਪਣੇ ਪੇਪਰ ਵਾਪਸ ਲਏ ਹਨ ਅਤੇ ਪਾਸਲਾ ਤੋਂ ਬਾਅਦ ਬੰਡਾਲਾ ਜ਼ੋਨ ਤੋਂ ਵੀ ਪਾਰਟੀ ਸਿੰਬਲ ਤੇ ਕੋਈ ਉਮੀਦਵਾਰ ਹੁਣ ਚੋਣ ਮੈਦਾਨ ਵਿੱਚ ਨਹੀਂ ਰਿਹਾ।
ਹਾਂਜੀ, ਸਾਡੇ ਕੋਲ ਟੋਟਲ 56 ਕੈਂਡੀਡੇਟਾਂ ਨੇ ਉਮੀਦਵਾਰੀ ਭਰੀ ਗਈ ਸੀ ਜੀ, ਜਿਹਦੇ ਵਿੱਚ ਅੱਜ ਸਮਾਂ ਵਾਪਸੀ ਲੈਣ ਦਾ ਸੀਗਾ ਜੀ, ਜਿਹਦੇ ਵਿੱਚੋਂ ਪੰਜ ਕੈਂਡੀਡੇਟਾਂ ਨੇ ਅੱਜ ਪੇਪਰ ਵਾਪਸ ਲੈ ਲਏ ਨੇ ਤੇ ਸਾਡੇ ਕੋਲ 51 ਜਿਹੜੇ ਮੈਂਬਰ ਨੇ, ਉਹ ਸਾਡੇ ਕੋਲ ਮੈਦਾਨ ਦੇ ਵਿੱਚ ਹਨ ਜੀ, ਜਿਨ੍ਹਾਂ ਨੂੰ ਅਸੀਂ ਆਜ਼ਾਦਾਂ ਨੂੰ ਚੋਣ ਨਿਸ਼ਾਨ ਅਲਾਟ ਕਰ ਦਿੱਤੇ ਨੇ। ਉਸ ਤੋਂ ਬਿਨਾਂ ਜਿਹੜੇ ਪਾਰਟੀ ਤੋਂ ਬਿਨਾਂ ਖੜ੍ਹੇ ਨੇ ਜੀ ਕੈਂਡੀਡੇਟ, ਉਹ ਆਪਣੀ ਪਾਰਟੀ ਜਿਹੜੀ ਉਹਨਾਂ ਦੀ ਹੈਗੀ ਆ, ਉਸੇ ਚੋਣ ਨਿਸ਼ਾਨ ਤੇ ਲੜਨਗੇ ਜੀ।
ਸਰ, ਜਿਹੜੇ ਪੰਜ ਵਾਪਸ ਹੋਏ ਜੀ, ਕਿਹੜੇ ਕਿਹੜੇ ਪਿੰਡ ਤੋਂ ਵਾਪਸ ਹੋਏ ਜੀ, ਕੀ ਕੀ ਨਾਮ?
ਸਰ, ਉਹਦੇ ਵਿੱਚ ਹੈਗੇ ਨੇ, ਨਾਮ ਤਾਂ ਨਹੀਂ ਇੰਨੇ ਦੱਸ ਸਕਦਾ ਮੈਂ ਤੁਹਾਨੂੰ ਡਿਟੇਲ 'ਚ। ਉਹਦੇ ਵਿੱਚੋਂ ਬੁੰਡਾਲਾ ਹਲਕੇ ਤੋਂ ਦੋ ਨੇ ਜੀ।
ਹਾਂਜੀ, ਕਿਹੜੀ ਪਾਰਟੀ?
ਇਹ ਆਮ ਆਦਮੀ ਪਾਰਟੀ ਤੋਂ ਨੇ ਜੀ। ਤੇ ਰੁੜਕਾ ਕਲਾਂ ਤੋਂ ਇੱਕ ਨੇ ਜੀ, ਆਜ਼ਾਦ ਨੇ ਜੀ। ਉਸ ਤੋਂ ਬਾਅਦ ਪਾਸਲਾ ਤੋਂ ਇੱਕ ਨੇ, ਉਹ ਵੀ ਆਜ਼ਾਦ ਨੇ ਜੀ। ਉਸ ਤੋਂ ਬਾਅਦ ਢੰਡਾ ਤੋਂ ਹੈਗੇ ਐਸਸੀ ਇਸਤਰੀ ਜੀ, ਉਹ ਆਜ਼ਾਦ ਨੇ ਜੀ। ਇਹਨਾਂ ਨੇ ਕੈਂਡੀਡੇਟਾਂ ਨੇ ਪੇਪਰ ਵਾਪਸ ਲਏ ਨੇ।
ਆਜ਼ਾਦ ਹੈ ਜੀ, ਇਹਦੇ ਵਿੱਚ ਦੋ?
ਦੋ ਆਮ ਆਦਮੀ ਪਾਰਟੀ ਤੋਂ ਲੈ ਜੀ, ਬੰਡਾਲੇ ਤੋਂ। ਹਾਂਜੀ, thank you, thank you sir.